ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਕਿਸਾਨਾਂ ਦੇ ਨਾਲ ਵੱਡਾ ਤੇ ਦਰਦਨਾਕ ਹਾਦਸਾ ਵਾਪਰਿਆ ਹੈ। ਅੱਜ ਸਵੇਰ ਤੋਂ ਇਹ ਦੂਜਾ ਹਾਦਸਾ ਹੈ। ਪਹਿਲਾਂ ਇੱਕ ਬਠਿੰਡਾ ਦੇ ਵਿੱਚ ਬੱਸ ਪਲਟੀ ਸੀ ਔਰ ਇਹ ਦੂਜਾ ਹਾਦਸਾ ਬਰਨਾਲੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿਸਾਨ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ। ਖਨੌਰੀ ਬਾਰਡਰ ਤੇ ਪਹੁੰਚ ਰਹੇ ਸੀ ਕਿਸਾਨ, ਪਰ ਬਰਨਾਲਾ ਦੇ ਕੋਲ ਇਹ ਦਰਦਨਾਕ ਹਾਦਸਾ ਵਾਪਰ ਗਿਆ ਹੈ। ਕਿਸਾਨਾਂ ਦੇ ਨਾਲ ਭਰੀ ਬੱਸ ਪਲਟ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਰਨਾਲਾ ਮੋਗਾ ਨੈਸ਼ਨਲ ਹਾਈਵੇ ਤੇ ਜੇਲ੍ਹ ਦੇ ਕੋਲ ਇਹ ਵੱਡਾ ਹਾਦਸਾ ਵਾਪਰ ਗਿਆ। ਸੰਘਣੀ ਧੁੰਦ ਕਾਰਨ ਦੱਸਿਆ ਜਾ ਰਿਹਾ ਕਿ ਬੱਸ ਦਾ ਸੰਤੁਲਨ ਵਿਗੜ ਗਿਆ, ਕਿਉਂਕਿ ਵਿਜ਼ੀਬਿਲਟੀ ਜ਼ੀਰੋ ਹੋ ਚੁੱਕੀ ਹੈ, ਜਿਸ ਕਾਰਨ ਅੱਗੇ ਦਿਖਾਈ ਕੁਝ ਨਹੀਂ ਦਿੰਦਾ ਔਰ ਅਚਾਨਕ ਕਈ ਵਾਰ ਬੱਸ ਦਾ ਸੰਤੁਲਨ ਜਿਹੜਾ ਆ ਉਹ ਵਿਗੜ ਜਾਂਦਾ ਹੈ। ਤਾਂ ਅਜਿਹਾ ਹੀ ਬਠਿੰਡੇ ਦੇ ਵਿੱਚ ਵੀ ਵਾਪਰਿਆ ਔਰ ਅਜਿਹਾ ਹੀ ਬਰਨਾਲੇ ਦੇ ਵਿੱਚ ਵੀ ਵਾਪਰਿਆ ਹੈ। ਤਾਂ ਤਸਵੀਰਾਂ ਬਹੁਤ ਭਿਆਨਕ ਨੇ। ਮੂਹਰਿਓਂ ਬੱਸ ਦੀ ਦੂਰਦਸ਼ਾ ਦੇਖ ਹੀ ਸਕਦੇ ਹੋ ਕਿ ਟੋਟਲੀ ਬੱਸ ਤਬਾਹ ਹੋ ਚੁੱਕੀ ਹੈ। ਸ਼ੀਸ਼ਾ ਕੀ, ਕੈਬਿਨ ਕੀ ਮੂਹਰਿਓਂ ਬੱਸ ਦਾ ਉਹ ਤਬਾਹ ਹੋ ਚੁੱਕਿਆ ਹੈ। ਖਨੌਰੀ ਬਾਰਡਰ ਤੇ ਪਹੁੰਚਣੀ ਸੀ, ਜਿੱਥੇ ਜਗਜੀਤ ਡੱਲੇਵਾਲ ਅੱਜ ਮਹਾਪੰਚਾਇਤ ਕਰ ਰਹੇ ਨੇ, ਜਿੱਥੇ ਇਹ ਅਨੁਮਾਨ ਲਗਾਇਆ ਜਾ ਰਿਹਾ ਕਿ ਦੋ ਲੱਖ ਤੋਂ ਵੱਧ ਕਿਸਾਨਾਂ ਦਾ ਇਕੱਠ ਹੋਣ ਵਾਲਾ ਹੈ। ਤਾਂ ਇਹ ਬਰਨਾਲਾ ਮੋਗਾ ਦੇ ਕੋਲ ਨੈਸ਼ਨਲ ਹਾਈਵੇ ਤੇ ਇਹ ਬੱਸ ਪਲਟ ਜਾਂਦੀ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਦੱਸਿਆ ਜਾ ਰਿਹਾ ਕਿ ਮੌਜੂਦ ਨੇ ਇਸ ਬੱਸ ਦੇ ਵਿੱਚ। ਔਰ ਕਿਸਾਨਾਂ ਨੇ ਜਦੋਂ ਇਹ ਬੱਸ ਪਲਟੀਆਂ ਖਾ ਗਈ ਤਾਂ ਕਿਸਾਨਾਂ ਦੇ ਵੱਲੋਂ ਇਸ ਬੱਸ ਨੂੰ ਸਿੱਧਾ ਕੀਤਾ ਗਿਆ, ਰਾਹਗੀਰਾਂ ਦੇ ਵੱਲੋਂ ਇਸ ਬੱਸ ਨੂੰ ਸਿੱਧਾ ਕੀਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਇਹ ਸਭ ਤੋਂ ਵੱਡੀ ਗੱਲ ਹੈ। ਉਸ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸੰਘਣੀ ਧੁੰਦ ਦੇ ਕਾਰਨ ਬੱਸ ਜਿਹੜੀ ਹੈ, ਬੱਸ ਦੀ ਤੇ ਟਰੱਕ ਦੀ ਟੱਕਰ ਹੁੰਦੀ ਹੈ। ਬੱਸ ਟਰੱਕ ਦੇ ਨਾਲ ਜਾ ਟਕਰਾਉਂਦੀ ਹੈ, ਜਿਸ ਕਾਰਨ ਬੱਸ ਪਲਟੀਆਂ ਖਾ ਜਾਂਦੀ ਹੈ ਔਰ ਬੜੀ ਮੁਸ਼ਕਲ ਦੇ ਨਾਲ ਰਾਹਗੀਰਾਂ ਦੇ ਵੱਲੋਂ ਇਸ ਬੱਸ ਨੂੰ ਸਿੱਧਿਆਂ ਕੀਤਾ ਗਿਆ ਹੈ। ਇਹ ਤਸਵੀਰਾਂ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਖਨੌਰੀ ਬਾਰਡਰ ਤੇ ਜਗਜੀਤ ਡੱਲੇਵਾਲ ਦੀ ਮਹਾਪੰਚਾਇਤ ਦੇ ਵਿੱਚ ਕਿਸਾਨਾਂ ਨੇ ਸ਼ਿਰਕਤ ਕਰਨੀ ਸੀ, ਪਹੁੰਚਣਾ ਸੀਗਾ, ਪਰ ਰਸਤੇ ਦੇ ਵਿੱਚ ਹੀ ਦਰਦਨਾਕ ਹਾਦਸਾ ਵਾਪਰ ਗਿਆ। ਇੱਕ ਹਾਦਸਾ ਤੜਕਸਾਰ ਬਠਿੰਡੇ ਵਾਪਰਿਆ ਤੇ ਦੂਸਰਾ ਹਾਦਸਾ ਹੈ ਉਹ ਵੀ ਟੋਹਾਣਾ ਮਹਾਪੰਚਾਇਤ ਦੇ ਵਿੱਚ ਬਠਿੰਡੇ ਵਾਲਿਆਂ ਨੇ ਸ਼ਾਮਿਲ ਹੋਣਾ ਸੀ। ਉਹ ਉਗਰਾਹਾਂ ਜਥੇਬੰਦੀ ਦੇ ਲੋਕ ਸੀਗੇ ਔਰ ਇਹ ਡੱਲੇਵਾਲ ਜਥੇਬੰਦੀ ਦੇ ਲੋਕ ਸੀ ਜਿਨ੍ਹਾਂ ਨੇ ਖਨੌਰੀ ਬਾਰਡਰ ਤੇ ਪਹੁੰਚਣਾ ਸੀਗਾ, ਪਰ ਖਨੌਰੀ ਬਾਰਡਰ ਤੇ ਪਹੁੰਚਣ ਤੋਂ ਪਹਿਲਾਂ ਹੀ ਬਰਨਾਲਾ ਮੋਗਾ ਹਾਈਵੇ ਤੇ ਜੇਲ੍ਹ ਦੇ ਕੋਲ ਇਹ ਭਿਆਨਕ ਹਾਦਸਾ ਵਾਪਰ ਗਿਆ, ਜਿੱਥੇ ਕਈ ਕਿਸਾਨ ਜਿਹੜੇ ਨੇ ਉਹ ਇਸ ਬੱਸ ਦੇ ਵਿੱਚ ਮੌਜੂਦ ਸੀ। ਹਾਲਾਂਕਿ ਮਾਮੂਲੀ ਸੱਟਾਂ ਜਿਹੜੀਆਂ ਨੇ ਉਹ ਕਿਸਾਨਾਂ ਨੂੰ ਲੱਗੀਆਂ ਨੇ, ਕਿਉਂਕਿ ਬੱਸ ਮੂਧੀ ਹੋ ਗਈ ਸੀ, ਪਲਟੀਆਂ ਖਾ ਗਈ, ਜਿਸ ਕਾਰਨ ਸ਼ੀਸ਼ੇ ਵਗੈਰਾ ਟੁੱਟ ਚੁੱਕੇ ਨੇ, ਉਥਲ ਪੁਥਲ ਮੱਚ ਚੁੱਕੀ ਹੈ ਔਰ ਰਾਹਗੀਰਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਬੱਸ ਨੂੰ ਸਿੱਧਿਆਂ ਕੀਤਾ ਗਿਆ। ਤੇ ਹੁਣ ਫਿਰ ਤੋਂ ਕਿਸਾਨਾਂ ਦੇ ਦ੍ਰਿੜ ਇਰਾਦੇ ਨੇ, ਕਿਸਾਨਾਂ ਨੇ ਫਿਰ ਤੋਂ ਖਨੌਰੀ ਬਾਰਡਰ ਵੱਲ ਚਾਲੇ ਪਾ ਦਿੱਤੇ।